ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਗੇ ਗਿਆਨੀ ਸੰਤ ਸਿੰਘ ਮਸਕੀਨ ਆਂਦੀ ਆਜ ਦੀ ਕਥਾ ਬਹੁਤ ਹੀ ਕੀਮਤੀ ਬਹੁਤ ਸ਼ਾਨਦਾਰ ਇਹਦੇ ਵਿੱਚ ਉਹ ਦੱਸਦੇ ਪਏ ਐ ਕਿ ਮਨੁੱਖ ਜਾਂ ਇਨਸਾਨ ਜੋ ਬੀਜ ਦਾ ਉਹ ਹੀ ਕੱਟਦਾ ਅਗਰ ਤੇ ਚੰਗੇ ਕਰਮ ਕਰੇਗਾ ਤੇ ਉਹਨੂੰ ਉਹਦੀ ਅੱਛਾ ਸਿਲਾ ਮਿਲ ਜਾਏਗਾ ਤੇ ਜੇ ਉਹ ਮਾੜੇ ਕਰਮ ਕਰੇਗਾ ਤੇ ਉਹਨੂੰ ਉਹਦੀ ਮਾੜੀ ਸਜ਼ਾ ਮਿਲੇਗੀ ਬਹੁਤ ਵਧੀਆ ਬਹੁਤ ਸ਼ਾਨਦਾਰ ਕਥਾ ਪਹਿਲਾਂ ਆਪਾਂ ਚੱਲ ਕੇ ਦੇਖ ਲੈਣੇ ਕਥਾ ਤੇ ਫਿਰ ਕਰਨੇ ਇਸ ਤੇ ਗੱਲਬਾਤ 重复 ਹੋਵੇ ਸੰਸਕਾਰ ਬਣਦੇ ਜਾਣ ਉਹਨਾਂ ਦੇ ਇਕੱਠ ਤੋਂ ਜਿਸ ਅਵਸਥਾ ਦਾ ਜਨਮ ਹੁੰਦਾ ਉਹਨੂੰ ਕਹਿੰਦੇ ਨੇ ਸੁਭਾਅ ਹਾਂ ਫਲ ਹੈ ਬੀਜ ਨੂੰ ਬੋਣ ਤੋਂ ਰੋਕ ਸਕਦੇ ਸੀ ਬੂਟੇ ਨੂੰ ਵੀ ਪੁਟਿਆ ਜਾ ਸਕਦਾ ਹੈ ਬਿਲਕੁਲ ਪਰ ਹੁਣ ਫਲ ਬਣ ਗਏ ਫਲ ਦਾ ਰੂਪ ਬਦਲਣਾ ਹੋ ਗਿਆ ਫਲ ਬਣ ਗਏ ਚਲੋ ਜ਼ਮੀਨ ਤੇ ਬੂਟਾ ਲਾਇਆ ਫਲੇ ਬਹੁਤ ਹੋਇਆ ਫਲ ਕੋਈ ਖਾਵੇਗਾ ਪਰ ਜੀਵਨ ਦੀ ਧਰਤੀ ਦੇ ਜੋ ਕਰਮ ਦਾ ਬੀਜ ਬੋਇਆ ਔਰ ਫਲੀ ਪੂਰ ਹੋਇਆ ਆਪ ਬੀਜ ਆਪੇ ਹੀ ਖਾਏ ਆਪ ਹੀ ਖਾਣਾ ਪੈਂਦਾ ਕੋਈ ਦੂਜਾ ਨਹੀਂ ਖਾਂਦਾ ਮੇਰਾ ਬੋਇਆ ਮੈਂ ਖਾਣਾ ਮੇਰੀ ਔਲਾਦ ਨਹੀਂ ਖਾਂਦੀ ਪਤੀ ਦਾ ਬੋਇਆ ਪਤੀ ਖਾਂਦਾ ਪਤਨੀ ਦਾ ਬੋਇਆ ਪਤਨੀ ਖਾਂਦੀ ਆਪ ਬੀਜ ਆਪੇ ਹੀ ਖਾਏ ਜ਼ਮੀਨ ਤੇ ਬੂਟਾ ਕਿਸੇ ਨੇ ਲਾਇਆ ਹੈ ਫਲ ਕੋਈ ਖਾਂਦਾ ਪਿਆ ਜੀਵਨ ਦੇ ਤੇ ਜਿਸ ਨੇ ਬੀਜਿਆ ਆਪ ਬੀਜ ਆਪੇ ਹੀ ਨਿਯਮ ਪ੍ਰਭੂ ਨੇ ਐਸਾ ਬਣਾਇਆ ਹੈ ਕਰਮ ਬੀਜ ਦੀ ਤਰ੍ਹਾਂ ਸੰਸਕਾਰ ਬੂਟੇ ਦੀ ਤਰ੍ਹਾਂ ਸੁਭਾਅ ਫਲ ਦੀ ਤਰ੍ਹਾਂ ਬੀਜ ਨੂੰ ਬੋਣ ਤੋਂ ਰੋਕਿਆ ਜਾ ਸਕਦਾ ਹੈ ਕਰਮ ਕਰਨ ਤੋਂ ਆਪਣੇ ਆਪ ਨੂੰ ਰੋਕਿਆ ਜਾ ਸਕਦਾ ਕੋਈ ਵੀ ਚਲੋ ਬੋ ਦਿੱਤਾ ਬੂਟਾ ਬਣ ਗਿਆ ਪੁੱਟਿਆ ਜਾ ਸਕਦਾ ਕਟਿਆ ਜਾ ਸਕਦਾ ਫਲ ਬਣ ਗਿਆ ਹੁਣ ਇਹਦਾ ਕੋਈ ਰੂਪ ਰੰਗ ਮਿਟਾਣਾ ਔਖੇ ਤੇ ਖਾਣਾ ਪਏਗਾ। ਮੈਂ ਵੱਲੋਂ ਫਲੋਗੇ। ਫਲ ਨੂੰ ਸੁਭਾਵ ਕਹਿੰਦੇ ਨੇ। ਮੈਂ ਅਰਜ਼ ਕਰਾਂ। ਮਨੁੱਖ ਜਦ ਪਹਿਲੇ ਇੱਕ ਕਰਮ ਕਰਦਾ ਹੈ ਸ਼ੁਭ ਚਾਹ ਅਸ਼ੁਭ। ਮਨੁੱਖ ਦੇ ਕਰਮ ਬਦਲੇ ਜਾ ਸਕਦੇ ਹਨ ਅਗਰ ਸ਼ੁਭ ਕਰਮ ਕਰਦਾ ਪਿਆ। ਦੋ ਚਾਰ ਦਿਨ ਦੀ ਕਿਸੇ ਇੱਕ ਦੀ ਕੋ ਸੰਗਤ ਹੋਈ ਇਹ ਸੁਭ ਤੋਂ ਅਸ਼ੁਭ ਕਰਨ ਲੱਗ ਪਏ ਕਰਮ ਬਦਲੇ ਜਾ ਸਕਦੇ ਜਿਸ ਧਰਤੀ ਦੇ ਵਿੱਚ ਮੈਂ ਬੀਜ ਬੋਣਾ ਚਾਹੁੰਦਾ ਮੈਂ ਉਹ ਨਹੀਂ ਬੋਂਦਾ ਮੈਂ ਹੋਰ ਬੋਣਾ ਚਾਹੁੰਦਾ ਕਰਮ ਬਦਲੇ ਜਾ ਸਕਦੇ ਸੰਸਕਾਰ ਵੀ ਬਦਲੇ ਜਾ ਸਕਦੇ ਨੇ ਕੀਤਾ ਹੋਇਆ ਕਰਮ ਸੰਸਕਾਰ ਬਣਦਾ ਜੋ ਮੈਂ ਮਨ ਕਰਕੇ ਬੋਲਿਆ ਅੰਦਰ ਲਿਖਿਆ ਗਿਆ ਜੋ ਮੈਂ ਮਨ ਕਰਕੇ ਕੀਤਾ ਹੈ ਅੰਦਰ ਲਿਖਿਆ ਗਿਆ ਉਹ ਲਿਖਿਆ ਗਿਆ ਸੰਸਕਾਰ ਹੈ ਜੋ ਕੀਤਾ ਹੈ ਇਹ ਕਰਮ ਹੈ ਜੋ ਅੰਦਰ ਲਿਖਿਆ ਗਿਆ ਉਹ ਸੰਸਕਾਰ ਹੈ ਅਬ ਦੀ ਗੈਥ ਲਈ ਅਰਜ਼ ਕਰਾਂ ਸੰਸਕਾਰ ਕਿਸ ਦਾ ਬਣਦਾ ਹੈ ਅੰਦਰ ਕਿਹੜਾ ਕਰਮ ਲਿਖਿਆ ਜਾਂਦਾ ਹੈ ਜਿਸ ਕਰਮ ਨੂੰ ਮਨ ਨਾਲ ਕਰੀਏ ਤੋ ਐਸਾ ਹੁੰਦਾ ਹੈ ਤਨ ਕੋਈ ਕਿਰਤ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣੇਗਾ ਪਰ ਮਨ ਵਿਚਾਰ ਕਰ ਰਿਹਾ ਹੈ ਸੋਚ ਰਿਹਾ ਹੈ ਮਾਨਸਿਕ ਕਰਮ ਚੱਲ ਰਿਹਾ ਹੈ ਭਾਵੇਂ ਤਨ ਕਿਰਤ ਨਹੀਂ ਵੀ ਕਰ ਰਿਹਾ ਤਾਂ ਵੀ ਸੰਸਕਾਰ ਬਣੇਗਾ ਥੋੜਾ ਜਿਹਾ ਧਿਆਨਪੂਰਵਕ ਸੁਣਨਾ ਸੰਸਕਾਰ ਮਾਨਸਿਕ ਕਰਮ ਨਾਲ ਬਣਦਾ ਹੈ ਤਨ ਕੋਈ ਕਰਿਤ ਕਰ ਰਿਹਾ ਉਸ ਵਿੱਚ ਮਨ ਸ਼ਾਮਲ ਹੈ ਸੰਸਕਾਰ ਬਣੇਗਾ ਤਨ ਨਹੀਂ ਸ਼ਾਮਲ ਮਨ ਕਰ ਰਿਹਾ ਸੋਚ ਰਿਹਾ ਚਿੰਤਨ ਕਰ ਰਿਹਾ ਵਿਚਾਰ ਕਰ ਰਿਹਾ ਸੰਸਕਾਰ ਬਣਨਗਾ ਸੰਸਕਾਰ ਮਾਨਸਿਕ ਕਰਮ ਦੇ ਬਣਦੇ ਨੇ ਉਸ ਮਾਨਸਿਕ ਕਰਮ ਦੇ ਵਿੱਚ ਭਾਵੇਂ ਤਨ ਸ਼ਾਮਲ ਹੋਵੇ ਭਾਵੇਂ ਨਾ ਸ਼ਾਮਲ ਹੋਵੇ ਜਦ ਤਾਂ ਤਨ ਨਾਲ ਸ਼ਾਮਲ ਹੁੰਦਾ ਹੈ ਉਹ ਕਰਮ ਕਰਤ ਬਣ ਜਾਂਦਾ ਹੈ ਲੇਕਿਨ ਤਨ ਸ਼ਾਮਲ ਨਹੀਂ ਹੋਇਆ ਤਾਂ ਕਰਮ ਕਰਮ ਹੈ ਕਰਤ ਨਹੀਂ ਬਣਿਆ ਕਰਤ ਨਹੀਂ ਬਣਿਆ ਸਮਾਜ ਕਾਨੂੰਨ मनुख ਦੇ ਕਿਰਤ ਨੂੰ ਵੇਖਦੀ ਹੈ ਮਾਨਸਿਕ ਕਰਮ ਨੂੰ ਨਹੀਂ ਦੇਖ ਵੀ ਨਹੀਂ ਸਕਦਾ ਤੁਸੀਂ ਇਥੇ ਸੋਚਦੇ ਕੀ ਪਿਓ ਮੈਨੂੰ ਕੀ ਪਤਾ ਮੈਂ ਇਥੇ ਸਟੇਜ ਤੇ ਬੈਠਾ ਜਾਂ ਗੁਰਦੁਆਰੇ ਬੈਠਾ ਹੋਇਆ ਕੀ ਸੋਚ ਰਿਹਾ ਸੀ ਤੁਹਾਨੂੰ ਕੀ ਪਤਾ ਮਾਨਸਿਕ ਕਰਮ ਤੱਕ ਸਮਾਜ ਦੀ ਕਾਨੂੰਨ ਦੀ ਪਹੁੰਚ ਨਹੀਂ ਹੈ ਕਿਰਤ ਤੱਕ ਪਹੁੰਚੇ ਜਦ ਉਹ ਮਾਨਸਿਕ ਕਰਮ ਜੋ ਵਿਚਾਰ ਦੇ ਰੂਪ ਵਿੱਚ ਆਉਂਦਾ ਹੈ ਜਦ ਤਨ ਤੇ ਕਿਰਤ ਦੇ ਰੂਪ ਵਿੱਚ ਪ੍ਰਗਟ ਆਉਂਦਾ ਹੈ ਉਹ ਸਮਾਜ ਨੂੰ ਦਿਖਾਈ ਦਿੰਦਾ ਹੈ ਕਰਦਾ ਕੀ ਪਿਆ ਇਹ ਕਿਰਤ ਕੀ ਐਸਾ ਵੀ ਹੋ ਸਕਦਾ ਹੈ ਕਿਰਤ ਬੜੀ ਚੰਗੀ ਕਰ ਰਿਹਾ ਉਸ ਵਿੱਚ ਮਨ ਨਹੀਂ ਹੈ ਮਨ ਇਨਕਾਰ ਹੀ ਹੈ ਤੇ ਜਮਾਨੇ ਇਨਕਾਰੀਏ ਤੇ ਫਿਰ ਚੰਗੀ ਕਰਤ ਕਿਉਂ ਕਰ ਰਿਹਾ ਹੈ ਸਮਾਜ ਲਈ ਕਰ ਰਿਹਾ ਹੈ ਸਮਾਜ ਚੰਗਾ ਚੰਗਾ ਆਖੇਗਾ ਲੋਕੇ ਚੰਗਾ ਚੰਗਾ ਆਖਣਗੇ ਸਮਾਜ ਦੇ ਚ ਰਹਿਣਾ ਤੂੰ ਕਮ ਸੇ ਕਮ ਸਮਾਜ ਚੰਗਾ ਚੰਗਾ ਆਖੇ ਬੜੇ ਧਿਆਨ ਨਾਲ ਸੁਣਨਾ ਦੁਨੀਆਵਰ ਦੇ ਆਤਮਦਰਸੀ ਕਹਿੰਦੇ ਨੇ ਜੋ ਬਹੁਤ ਸਮਾਜ ਦੀ ਦ੍ਰਿਸ਼ਟੀ ਚੰਗਾ ਬਣਨ ਦੀ ਕੋਸ਼ਿਸ਼ ਕਰਦਾ ਹੈ ਅਕਸਰ ਦੇਖਿਆ ਗਿਆ ਹੈ ਪਰਮਾਤਮਾ ਦੀ ਨਜ਼ਰਾਂ 'ਚ ਬੁਰਾਈ ਹੁੰਦਾ ਕੁਝ ਵੀ ਨਹੀਂ ਹੁੰਦਾ ਕੁਝ ਵੀ ਨਹੀਂ ਹੁੰਦਾ ਇਹਨੂੰ ਸ਼ੇਖ ਸਾਦੀ ਸਭ ਇੰਜ ਕਹਿੰਦੇ ਨੇ ਤੂੰ ਦੁਨੀਆਂ ਦੀ ਨਿਗਾਹਾਂ ਦੇ ਵਿੱਚ ਬਹੁਤ ਚੰਗਾ ਹੋਵੇਂ ਤੇ ਪਰਮਾਤਮਾ ਦੇ ਨਿਗਾਹ ਦੇ ਵਿੱਚ ਮਾੜਾ ਹੋਵੇਂ ਇਸਨਾਲੇ ਇਹ ਬੈਤਰ ਹੈ ਕਿ ਤੂੰ ਸਮਾਜ ਦੀ ਨਿਗਾਹ ਦੇ ਚ ਮਾੜਾ ਹੋਵੇਂ ਪ੍ਰਭੂ ਦੀ ਨਿਗਾਹ ਚੰਗਾ ਹੋਵੇ ਕਿ ਸੁਨੋ ਜੀ ਮਨੁੱਖ ਦੀ ਤੇ ਸਾਰੀ ਕੋਸ਼ਿਸ਼ ਇਹ ਸਮਾਜ ਚੰਗਾ ਰਹਿਣਾ ਜੋ ਸਮਾਜ ਦੇ ਚ ਹੈ ਜਿਸ ਸਮਾਜ ਤਤਛਿਨ ਫੈਸਲਾ ਕਰਦਾ ਹੈ ਰਹਿਣਾ ਸਮਾਜ ਦੇ ਚ ਕਰਮ ਜਦ ਕੀਤਾ ਬਣਦਾ ਉਹਨੂੰ ਸਮਾਜ ਦੇਖਦਾ ਹੈ ਹੱਥਾਂ ਦੁਆਰਾ ਕੀਤਾ ਪ੍ਰਗਟ ਹੋਈ ਜ਼ੁਬਾਨ ਦੁਆਰਾ ਬੋਲਣਾ ਕੀਤਾ ਦੇ ਰੂਪ ਵਿੱਚ ਪ੍ਰਗਟ ਹੋਇਆ ਲੋਕੀ ਦੇਖਦੇ ਪਰ ਮਨ ਕੀ ਬੋਲਦਾ ਪਏ ਅੰਦਰ ਸਮਾਜ ਨਹੀਂ ਦੇਖਦਾ ਦੇਖ ਵੀ ਨਹੀਂ ਸਕਦਾ ਮਨ ਕੀ ਸੋਚ ਰਿਹਾ ਹੈ ਕਾਨੂੰਨ ਦੇਖ ਵੀ ਨਹੀਂ ਸਕਦਾ ਸਮਾਜ ਦੇਖ ਵੀ ਨਹੀਂ ਸਕਦਾ ਅਸਰ ਵੀ ਹੋ ਸਕਦਾ ਹੈ ਤਨ ਸੁਭ ਕਰਤ ਕਰ ਰਿਹਾ ਹੈ ਉਸ ਵਿੱਚ ਮਨ ਨਹੀਂ ਹੈ ਸੰਸਕਾਰ ਨਹੀਂ ਬਣਨਗੇ ਇਸ ਸੁਭ ਕਰਤ ਦੇ ਅੰਦਰ ਸੰਸਕਾਰ ਨਹੀਂ ਬਣ ਇਹ ਲਿਖਿਆ ਹੀ ਨਹੀਂ ਜਾਏਗਾ ਭਾਵੇਂ দান ਕਰ ਰਿਹਾ ਹੈ ਪੁੰਨ ਕਰ ਰਿਹਾ ਹੈ ਬਾਣੀ ਪੜ ਰਿਹਾ ਹੈ ਸੇਵਾ ਕਰ ਰਿਹਾ ਹੈ ਮਨ ਨਹੀਂ ਹੈ ਵਿੱਚ ਇਹਦੇ ਸੰਸਕਾਰ ਨਹੀਂ ਬਣਨਗੇ ਹੋਰ ਸੁਣ ਲਓ ਕੁਝ ਬੁਰਾ ਕੀਤਾ ਉਸ ਵਿੱਚ ਮਨ ਨਹੀਂ ਸੀ ਉਹਦੇ ਵੀ ਸੰਸਕਾਰ ਨਹੀਂ ਬਣਨਾ ਹੋ ਗਿਆ ਬੁਰਾ ਜੇ ਬਾਹਰੋਂ ਭੁੱਲ ਚੁੱਕ ਬੋਲ ਦੇ ਵੀ ਖਰੇ ਅਰਮਾ ਬੋਲਿਆ ਬੁਰਾ ਹੈ ਪ੍ਰਮਾਤਮਾ ਦੀ ਨਿਗਾਹ ਚ ਖਰਾ ਹੈ ਸਮਾਜ ਦੀ ਨਿਗਾਹ ਚ ਖੋਟਾ ਹੈ ਬੁਰਾ ਜੋ ਬੋਲੇ ਪੈੜਾ ਜੋ ਬੋਲੇ ਪਰ ਬੈੜੀ ਜ਼ਬਾਨ ਬੋਲ ਗਈ ਹੈ ਉਸਦੀ ਉਸ ਵਿੱਚ ਉਸ ਦਾ ਮਨ ਨਹੀਂ ਸੀ ਪਰ ਸ਼ਤਾਂਤ ਆਪ ਕਰ ਰਹੇ ਹਨ ਭੀਖਰੇ ਹਰ ਬਾਣੇ ਕਈ ਦਫਾ ਐਸਾ ਹੁੰਦਾ ਹੈ ਮਨੁੱਖ ਸਮਾਜ ਦੀ ਨਿਗਾਹ ਖੋਟਾ ਹੁੰਦਾ ਹੈ ਪ੍ਰਭੂ ਦੀ ਨਿਗਾਹ ਖਰਾ ਹੁੰਦਾ ਹੈ ਔਰ ਕਈ ਦਫਾ ਸਮਾਜ ਦੀ ਨਿਗਾਹ ਦੇ ਚ ਖਰਾ ਹੁੰਦਾ ਹੈ ਗੁਰੂ ਦੀ ਨਿਗਾਹ ਬਿਲਕੁਲ ਖੋਟਾ ਹੁੰਦਾ ਹੈ ਖੋਟਾ ਹੁੰਦਾ ਧਾਰਮਿਕ ਪੁਰਸ਼ ਕਹਿੰਦੇ ਨੇ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖਰਾ ਹੋਵੇਂ ਬਿਹਤਰ ਹੈ ਤੂੰ ਸਮਾਜ ਦੀ ਦ੍ਰਿਸ਼ਟੀ 'ਚ ਖੋਟਾ ਹੋਵੇਂ ਪ੍ਰਭੂ ਦੀ ਨਿਗਾਹ 'ਚ ਖਰਾ ਹੋਵੇਂ ਬਿਹਤਰ ਹੈ ਇਹ ਚੁਣਾਵ ਕਰ ਇਸ ਚੁਣਾਵ ਆਸਤੇ ਬੜੀ ਹਿੰਮਤ ਚਾਹੀਦੀ ਮਨੁੱਖ ਬਹੁਤ ਕੁਝ ਜੋ ਕਰਦਾ ਹੈ ਸਮਾਜ ਨੂੰ ਖੁਸ਼ ਕਰਨ ਵਾਸਤੇ ਕਰਦਾ ਹੈ ਗੁਰੂ ਰਾਮਦਾਸ ਜੀ ਮਹਾਰਾਜ ਕਹਿੰਦੇ ਨੇ ਕਬ ਕੋ ਲੋਗਨ ਕੋ ਪਤੇ ਆਵੇ ਕਬ ਕੋ ਲੋਗਨ ਕੋ ਪਤੇ ਆਵੇ ਲੋਕ ਪਤੀਣੇ ਨਾ ਪਤ ਹੋਏ ਜਨਾਨਕ ਹਿਰਦੇ ਸਦ ਧਿਆਉ ਤਾਂ ਜੈ ਜੈ ਕਰੇ ਸਭ ਕੋ ਕੀ ਲੋਕਾਂ ਨੂੰ ਖੁਸ਼ ਕਰਨ ਵਾਸਤੇ ਚਲੇ ਆ ਕਦੀ ਬਗੌਰ ਮੁਤਾਲਾ ਕਰੋਗੇ ਅਰੇ ਆંકੜੇ ਸਹੀ ਨੇ 99 ਫੀਸਦੀ ਮਨੁੱਖ ਜੋ ਕੁਝ ਕਰਦੇ ਨੇ ਸਮਾਜ ਨੂੰ ਖੁਸ਼ ਕਰਨ ਵਾਸਤੇ ਸਮਾਜ ਦੀ ਨਿਗਾਹ ਖਰਾ ਬਣਨ ਵਾਸਤੇ। ਔਰ ਜਿਤਨਾ ਸਮਾਜ ਦੀ ਨਿਗਾਹ ਖਰਾ ਹੋਣ ਦੀ ਕੋਸ਼ਿਸ਼ ਕਰਦੇ ਨੇ ਉਤਨੇ ਹੀ ਗੁਰੂ ਦੀ ਨਿਗਾਹ ਖੋਟੇ ਹੁੰਦੇ ਨੇ। ਇਹ ਕੋਈ ਪ੍ਰਮਾਣ ਨਹੀਂ ਹੈ ਕਿ ਜੋ ਸਮਾਜ ਦੇ ਨਿਗਾਹ ਚ ਚੰਗਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਚੰਗਾ ਹੋਵੇਗਾ ਇਹ ਕੋਈ ਸਬੂਤ ਨਹੀਂ ਹੈ ਇਹ ਕੋਈ ਪ੍ਰਮਾਣ ਨਹੀਂ ਹੈ ਇਤਨੀ ਮੈਂ ਅਰਜ਼ ਕਰਦੇ ਹਾਂ ਪਰ ਇਹ ਵੀ ਕੋਈ ਪ੍ਰਮਾਣ ਨਹੀਂ ਜੋ ਸਮਾਜ ਦੇ ਨਿਗਾਹ ਦੇ ਚ ਖੋਟਾ ਹੈ ਉਹ ਪ੍ਰਮਾਤਮਾ ਦੀ ਨਿਗਾਹ ਚ ਵੀ ਖੋਟਾ ਹੋਵੇਗਾ ਇਹ ਕੋਈ ਪ੍ਰਮਾਣ ਨਹੀਂ ਇਹ ਤੇ ਪ੍ਰਮਾਤਮਾ ਦਾ ਫੈਸਲਾ ਹੈ ਜੋ ਕਰਮ ਮਨ ਨਾਲ ਕੀਤਾ ਜਾਂਦਾ ਹੈ ਉਸੇ ਦੇ ਸੰਸਕਾਰ ਬਣਦੇ ਨੇ ਦੂਜੇ ਦੇ ਨਹੀਂ ਬਣਦੇ ਬਣਦੇ ਨੇ ਕਰੀਬਨ ਕਰੀਬਨ ਜਦ ਵੀ ਕੋਈ ਮਨੁੱਖ ਬੁਰਾ ਕਰਦਾ ਹੈ ਉਸ ਵਿੱਚ ਮਨ ਪੂਰਾ ਹੁੰਦਾ ਹੈ ਕਿਉਂ ਸਾਵਧਾਨੀ ਚਾਹੀਦੀ ਹੈ ਮਨ ਪੂਰਾ ਚਾਹੀਦਾ ਹੈ ਸਮਾਜ ਦੇਖੇ ਨਾ ਕਾਨੂੰਨ ਦੇਖੇ ਨਾ ਪਕੜਾ ਜਾਵਾਂਗਾ ਹਰ ਬੁਰੇ ਕਰਮ ਵਿੱਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਚੋਰ ਪੂਰਾ ਸਾਵਧਾਨ ਆਉਂਦਾ ਹੈ ਚੋਰੀ ਕਰਨ ਲੱਗਿਆ ਕਾਤਲ ਪੂਰਾ ਸਾਵਧਾਨ ਆਉਂਦਾ ਹੈ ਕਤਲ ਕਰਨ ਲੱਗੇ ਆ ਪਕੜਿਆ ਜ ਗਿਆ ਤੇ ਫਾਂਸੀ ਉਮਰ ਭਰ ਦੀ ਜੇਰ ਪੂਰਾ ਸਾਵਧਾਨ ਹੁੰਦਾ ਹੈ ਬੜਾ ਸਾਵਧਾਨ ਹੁੰਦਾ ਹੈ ਬੇਈਮਾਨੀ ਕਰਨਵੇ ਠੱਗੇ ਕਰਨ ਦੇ ਚ ਮਨੁੱਖ ਦੀ ਸਾਵਧਾਨੀ ਪੂਰੀ ਆਉਂਦੀ ਹੈ ਵਾਹਿਗੁਰੂ ਵਾਹਿਗੁਰੂ ਜਪਦਾ ਪਿਆ ਕੋਈ ਸਾਵਧਾਨ ਨਹੀਂ ਕਿਰਤਨ ਸੁਣਦਾ ਪਿਆ ਸਾਵਧਾਨੀ ਕੋਈ ਨਹੀਂ ਤੋ ਚੋਰੀ ਦੇ ਸੰਸਕਾਰ ਬਣ ਜਾਂਦੇ ਨੇ ਕੀਰਤਨ ਦੇ ਨਹੀਂ ਬਣਦੇ ਬੇਈਮਾਨੀ ਦੇ ਸੰਸਕਾਰ ਬਣ ਜਾਂਦੇ ਨੇ ਉਹ ਵਾਹਿਗੁਰੂ ਵਾਹਿਗੁਰੂ ਆਖਣ ਦੇ ਸੰਸਕਾਰ ਨਹੀਂ ਬਣਦੇ ਕਿਉਂ ਉਸ ਵਿੱਚ ਮਨ ਨਹੀਂ ਸੀ ਸਾਵਧਾਨੀ ਨਹੀਂ ਸੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ ਮਨ ਕਰ ਕਭੂ ਨ ਹਰ ਗੁਣ ਗਾਇਓ ਗਾਂਦਾ ਪੈ ਪਾਠ ਕਰਦਾ ਪੈ ਮਨ ਤੇ ਉਸ ਵਿੱਚ ਐ ਨਹੀਂ ਸੰਸਕਾਰ ਨਹੀਂ ਬਣਨਗੇ ਮਨ ਕਰ ਕਭੂ ਨ ਹਰ ਗੁਣ ਗਾਇਓ ਵਿਖਿਆ ਸਖਤ ਰਹੋ ਨੇ ਸਬਾਤ ਸਜ ਕਿਨੋ ਆਪਣੋ ਪਾਇਆ ਮਨ ਉਸੇ ਹੀ ਕਰਮ ਦੇ ਚਾਹੁੰਦਾ ਜਿਸ 'ਚੋ ਪ੍ਰਭਾਵਤ ਹੈ ਮਨ ਉਸੇ ਹੀ ਕਰਮੇ ਚਾਹੁੰਦਾ ਜਿਸ ਤੋਂ ਲਾਭ ਹੈ ਅਗਰ ਬੁਰੇ ਕਰਮ ਦੇ 'ਚ ਲਾਭ ਹੈ ਤਾਂ ਮਨ ਉਹ ਬੁਰਾ ਕਰੇਗਾ ਅਗਰ ਪਤਾ ਚਲ ਜਾਏ ਸ਼ੁਭ ਕਰਮ ਦੇ 'ਚ ਲਾਭ ਹੈ ਤਾਂ ਕਰੇਗਾ ਮਨੋਰਥ ਲਾਭ ਹੈ ਔਰ ਲਾਭ ਵੀ ਸਿਰਫ ਦੁਨਿਆਵੀ ਕੋਈ ਅਧਿਆਤਮਕ ਨਹੀਂ ਕੋਈ ਪਰਮਾਤਮ ਨਹੀਂ ਦੁਨਿਆਵੀ ਲਾਭ ਹੈ ਤੇ ਸ਼ੁਭ ਕਰਦੇ ਆ ਨਹੀਂ ਤੇ ਨਹੀਂ ਕਰਦੇ ਅਗਰ ਅਸ਼ੁਭ ਕਰਕੇ ਵੀ ਦੁਨਿਆਵੀ ਲਾਭ ਹੋ ਸਕਦਾ ਹੈ ਤੋ ਕਰਦੇ ਆ ਕਰਨਾ ਹੈ ਮੂਲ ਤੇ ਲਾਭ ਦੀ ਗੱਲ ਹੈ ਆਪ ਸੁਣ ਕੇ ਹੈਰਾਨ ਹੋਗੇ ਸਵਾਵਕ ਸਾਹਮਣੇ ਮੇਰੇ ਵਾਕ ਆ ਗਏ ਭਾਰਤ ਦੇ ਪ੍ਰਾਚੀਨ ऋषि मुनियों ਦੀ ਵੰਡ ਦੇ ਮੁਤਾਬਕ ਚਾਰ ਵਰਨ ਬਣਦੇ ਨੇ ਉਹ ਜਿਹੜੀ ਵੰਡ ਕੀਤੀ ਸੀ ਉਹਨਾਂ ਨੇ ਜਾਤ ਪਾਤ ਕਰਕੇ ਨਹੀਂ ਕੀਤੀ ਸੀ ਜਿਹੜਾ ਆਪਣੇ ਸਿਰ ਦੀ ਵਰ ਤੋਂ ਬਹੁਤ ਜ਼ਿਆਦਾ ਕਰੇ بڑا ਸੋਚੇ ਜ਼ਬਾਨ ਦੇ ਅੱਗੇ ਉਹਦੀ ਸੋਚਣੀ ਹੋਵੇ ਜ਼ਬਾਨ ਪਿੱਛੇ ਹੋਵੇ ਪੈਰਾਂ ਦੇ ਅੱਗੇ ਵੀ ਉਸਦੀ ਅਕਲ ਹੋਵੇ ਪੈਰ ਅੱਗੇ ਨਾ ਹੋਣ ਮੂਰਖ ਮਨੁੱਖ ਪੈਰ ਅੱਗੇ ਨੇ ਅਗਲ ਪਿੱਛੇ ਹੈ ਕਦਮ ਪਹਿਲੇ ਪੁੱਟ ਲੈਂਦਾ ਸੋਚਦਾ ਬਾਅਦ ਵਿੱਚ ਹੈ ਸਿਆਣਾ ਅਕਲ ਅੱਗੇ ਕਦਮ ਪਿਛੇ ਸੋਚਦਾ ਪਹਿਲੇ ਕਦਮ ਬਾਅਦ ਵਿੱਚ ਰੱਖਦਾ ਹੈ ਸਿਆਣਾ ਮਨਕ ਸੋਚਦਾ ਪਹਿਲੇ ਬੋਲਦਾ ਬਾਅਦ ਵਿੱਚ ਹੈ ਸਿਆਣਾ ਮਨਕ ਕਰਦਾ ਬਾਅਦ ਵਿੱਚ ਹੈ ਸੋਚਦਾ ਪਹਿਲੇ ਮੂੜ ਕਰਦਾ ਪਹਿਲੇ ਸੋਚਦਾ ਬਾਅਦ ਵਿੱਚ ਹੈ ਇਹ ਪਹਿਚਾਣ ਜਿਹੜਾ ਹਰ ਕਰਮ ਵਿੱਚ ਅਕਲ ਨੂੰ ਅੱਗੇ ਰੱਖਦਾ ਹੈ ਸਿਰ ਨੂੰ ਅੱਗੇ ਰੱਖਦਾ ਹੈ। ਔਰ ਜਿਸ ਦਾ ਸਿਰ ਬਹੁਤ ਮਜ਼ਬੂਤ ਹੈ ਉਹਨੂੰ ਬ੍ਰਾਹਮਣ ਆਖਿਆ ਗਿਆ ਕਿਸ। ਇਹ ਬ੍ਰਾਹਮਣ ਹੈ। ਬ੍ਰਾਹਮਣ ਕੋਈ ਜਾਤ ਨਹੀਂ ਸੀ। ਇਹ ਗਲ ਵੱਖਰੀ ਹੈ ਕਿ ਉਸ ਵਰਗ ਦੇ ਬੰਦਿਆਂ ਨੂੰ ਬ੍ਰਾਹਮਣ ਆਖਿਆ ਗਿਆ ਬਹੁਤਾਤ ਦੇ ਵਿੱਚ ਜਾਤ ਮੰਨ ਲਈ ਗਈ। ਵਰਨੈ ਜਾਤ ਨਹੀਂ ਹੈ। ਗੁਰਬਾਣੀ ਜਾਤ ਨਹੀਂ ਮੰਦੀ ਗੁਰਬਾਣੀ ਕੀ ਕਹਿੰਦੀ ਹੈ ਬ੍ਰਹਮ ਬਿੰਦੇ ਸੇ ਬ੍ਰਾਹਮਣਾ ਜੋ ਬ੍ਰਹਮ ਦਾ ਚਿੰਤਨ ਕਰਦਾ ਹੈ ਬ੍ਰਾਹਮਣ ਹੋਰ ਕੀ ਸੁਣਾ ਕਹੋ ਕਬੀਰ ਜੋ ਬ੍ਰਹਮ ਵਿਚਾਰੇ ਸੋ ਬ੍ਰਾਹਮਣ ਕਈਤ ਹੈ ਹਮਾਰੇ ਜੋ ਬ੍ਰਹਮ ਦੇ ਵਿਚਾਰ ਕਰਦਾ ਹੈ ਬ੍ਰਾਹਮਣ ਵੇਦ ਸਬਦੰ ਬ੍ਰਾਹਮਣ ਹੈ ਵਿਦਿਆ ਦੀ ਵਿਚਾਰ ਕਰਦਾ ਹੈ ਸੋਚਦਾ ਹੈ ਬ੍ਰਾਹਮਣ ਸਿਰ ਨੂੰ ਅੱਗੇ ਕਰਦਾ ਹੈ ਬ੍ਰਾਹਮਣ ਹੱਥ ਅੱਗੇ ਨੇ ਹੱਥਾਂ 'ਚ ਤਾਕਤ ਹੋਣੀ ਚਾਹੀਦੀ ਸਿਰ ਦੇ 'ਚ ਨਹੀਂ ਹੈ ਤੇ ਨਾ ਸਹੀ ਹੱਥ ਮਜ਼ਬੂਤ ਹੋਣੇ ਚਾਹੀਦੇ ਮੇਰੇ ਦੋ ਹੱਥ ਇਤਨੇ ਮਜ਼ਬੂਤ ਹੋਵਨ 1000 ਹੱਥਾਂ ਨੂੰ ਜਗੜ ਕੇ ਰੱਖ ਦੇਣ ਪਤਾ ਹੈ ਭਾਰਤ ਦੇ ਚ ਇੱਕ ਐਸਾ ਪੁਰਸ਼ ਹੋਇਆ ਜਿਹਦਾ ਨਾਮ ਸੀ ਸਹਨ ਸਰਬਾਉ ਸਹਨ ਸਰਬਾਉ ਸਹਨਸ ਕਹਿੰਦੇ ਨੇ ਹਜ਼ਾਰ ਨੂੰ ਹਜ਼ਾਰ ਬਾਵਾ ਵਾਲਾ ਇਤਿਹਾਸ ਦੇ ਚਾਂ ਸਚਾਈ ਕੱਢਣੀ ਪਏਗੀ ਹਜ਼ਾਰ ਬਾਵਾ ਇੱਕੋ ਹੀ ਮਨੁੱਖ ਦੀ ਆਵਨ ਤਾਂ ਮੇਰੇ ਖਾਲੇ ਸਾਰਾ ਹਾਲ ਕਮਰੇ ਚ ਇਕੱਲਾ ਹੀ ਬੈਠ ਸਕੇਗਾ ਹਜ਼ਾਰ ਬਾਵਾ ਬਹੁਤ ਵੱਡਾ ਸਰੀਰ ਚਾਹੀਦਾ ਹੈ ਹਜ਼ਾਰ ਬਾਵਾ ਪਰ ਮੈਂ ਕਰਾਂ ਸਚਾਈ ਹੈ ਉਹਨਦੇ ਨੇ ਸੈਨ ਸਰਬਾਉ ਹੰਤੇ ਉਸ ਦੇ ਕੋਲ ਦੋ ਹੱਥ ਪਰ ਉਹਦੇ ਕੋਲ ਹਜ਼ਾਰਾਂ ਹੱਥ ਜੁੜੇ ਹੁੰਦੇ ਜੋੜ ਕੇ ਖੜੇ ਹੁੰਦੇ ਉਹਦੇ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਬੰਨ ਕੇ ਰੱਖ ਦਿੰਦੇ ਉਹਦੇ ਦੋ ਹੱਥ ਹਜ਼ਾਰਾਂ ਦੇ ਸਿਰਾਂ ਨੂੰ ਝੁਕਾ ਕੇ ਰੱਖ ਦਿੰਦੇ ਸਹਿਨ ਸਰਬਾਉ ਹਰ ਮਨੁੱਖ ਦੀ ਕੋਸ਼ਿਸ਼ ਹੈ ਮੇਰੀਆਂ ਦੋ ਬਾਵਾਵਾਂ ਦੇਚ ਹਜ਼ਾਰਾਂ ਬਾਵਾਵਾਂ ਦਾ ਬਲ ਹੈ ਸਹਿਨ ਸਰਬਾਉ ਕੋਉਣ ਨਹੀਂ ਬਣਨਾ ਜੰਦਾਰ ਸਭ ਕੁਝ ਮੇਰੇ ਹੱਥਾਂ ਚ ਹੋਵੇ ਸਭ ਕੁਝ ਮੇਰੀ ਮੁੱਠੀ ਦੇ ਚ ਹੋਵੇ ਮੁਗਲ ਸ਼ਹਿਨशाह ਤੇ ਆਪਣਾ ਤਖੱਲੂਸ ਇਸ ਦਾ ਇਸੇ ਤਰ੍ਹਾਂ ਰੱਖਦੇ ਰਹੇ ਜਹਾਂਗੀਰ ਸਾਰਾ ਜਹਾਨ ਮੇਰੀ ਪਕੜ ਦੇਚ ਮੇਰੀ ਮੁੱਠੀ ਦੇਚ ਅਕਬਰ ਜਲਾਲਉਦੀਨ ਤੇ ਨਾਮ ਸੀ ਅਕਬਰ ਪਤਾ ਅਕਬਰ ਕਿਸ ਨੂੰ ਕਹਿੰਦੇ ਨੇ ਅਕਬਰ ਦੇ ਅਖਰ ਸਭ ਤੋਂ ਵੱਡਾ ਇਸੇ ਵਾਸਤੇ ਮੁਸਲਮਾਨ ਕਹਿੰਦੇ ਨੇ ਅੱਲਾਹੂ ਅਕਬਰ ਅੱਲਾ ਹੀ ਅਕਬਰ ਹੈ ਹੋਵੇਗਾ ਅੱਲਾ ਅਕਬਰ ਜਲਾਲਉਦੀਨ ਨੇ ਕਿਹਾ ਮੈਂ ਅਕਬਰ ਗੱਲ ਖਤਮ ਜਲਾਲਉਦੀਨ ਅਕਬਰ ਕੌਣ ਨੇ ਅਕਬਰ ਬਣਨਾ ਚਾਹੁੰਦਾ ਕੌਣ ਸਾਰਿਆਂ ਤੋਂ ਵੱਡਾ ਨਹੀਂ ਬਣਨਾ ਚਾਹੁੰਦਾ ਅਰੇ ਹੰਕਾਰ ਸ਼ਿਖਰ ਤੇ ਹੋਵੇ ਤੇ ਮਨੁੱਖ ਚਾਹੁੰਦਾ ਹੈ ਖੁਦਾ ਨੂੰ ਵੀ ਛੋਟਾ ਦਿਖਾਣਾ ਹੈ ਹੰਕਾਰ ਐਸਾ ਕਰਦਾ ਹੈ ਹਰਨਾਕਸ਼ ਨੇ ਕੀਤਾ ਸੀ ਰੱਬ ਕੀ ਹੁੰਦਾ ਮੈਂ ਖੁਦ ਰਬਾ ਐਸਾ ਕੀਤਾ ਸੀ ਨਮਰੋਦ ਨੇ ਖੁਦਾ ਕੀ ਹੁੰਦਾ ਮੈਂ ਖੁਦ ਖੁਦਾ ਕੀਤਾ ਸੀ ਉਸ ਨੇ ਹੱਥ ਇਤਨੇ ਮਜ਼ਬੂਤ ਹੋਵਨ ਸਾਰੇ ਹੱਥ ਮੇਰੇ ਅੱਗੋਂ ਜੁੜੇ ਹੋਣ ਹੱਥਾਂ ਵਿੱਚ ਇਤਨੇ ਤਾਕਤ ਹੋਵੇ ਹਜ਼ਾਰਾਂ ਸਿਰ ਮੇਰੇ ਅੱਗੋਂ ਝੁਕ ਜਾਵਣ ਸਹੰ ਸਰਬਾਉ ਇਹ ਕੁਰਦੂ ਦਾ ਸ਼ਾਇਰ ਕਹਿੰਦਾ ਹੈ ਕਿਸੇ ਕੇ ਇੱਕ ਆਂਸੋਂ ਪਰ ਹਜ਼ਾਰਾਂ ਦਿਲ ਤੜਪਤੇ ਹਨ ਕਿਸੇ ਕਾ ਉਮਰ ਭਰ ਰੋਣਾ ਯੁਹੀ ਬੇਕਾਰ ਜਾਤਾ ਇੱਕ ਹੰਜੂ ਨਿਕਲਿਆ ਹਜ਼ਾਰਾਂ ਦਿਲ ਰੋ ਉਠੇ ਨੇ ساری ਜ਼ਿੰਦਗੀ ਕੋਈ ਰੋਂਦਾ ਰਿਹਾ ਕਿਸੇ ਨੇ ਪੁੱਛਿਆ ਵੀ ਨਹੀਂ ਕਿਉਂ ਰੋਂਦਾ ਕਿਉਂ ਰੋਂਦਾ ਸਹੰਸਰ ਬਾਹੂ ਦੋ ਹੱਥਾਂ ਵਿੱਚ ਬਹੁਤ ਵੱਡੀ ਤਾਕਤ ਇਸ ਤਰ੍ਹਾਂ ਦੀ ਸ਼ਕਤੀ ਦਾ ਜੇ ਮਤਲਬਾਸ਼ੀ ਹੋਵੇ ਤੇ ਹੱਥਾਂ ਨੂੰ ਹੀ ਮਜ਼ਬੂਤ ਕਰਨਾ ਚਾਹੇ ਉਹਨੂੰ ਕਹਿੰਦੇ ਸਨ ਖੱਤਰੀ ਛਤਰੀ ਛਤਰੀ ਦੇ ਅਖਰੀ ਅਰਥ ਵਿੱਚ ਸ਼ਸਤਰ ਜਿਸ ਦੇ ਹੱਥ ਤੇ ਚੇ ਸ਼ਕਤੀ ਜਿਸ ਦੇ ਹੱਥ ਤੇ ਛਤਰੀ ਇਹਦਾ ਉਪਰ ਬ੍ਰੰਸ਼ ਹਿੰਦੀ ਪੰਜਾਬ ਵਿੱਚ ਖੱਤਰੀ ਅਸੀਂ ਕਹਿ ਦਿੰਦੇ ਆ ਵਰਨਾ ਲਵਜ਼ ਸੰਸਕ੍ਰਿਤ ਦਾ ਛਤਰੀ ਸ਼ਸਤਰ ਜੇ ਦੇਖੋ ਸ਼ਕਤੀ ਜੇ ਦੇਖੋ ਛਤਰੀ ਹੱਥ ਬੜੇ ਮਜ਼ਬੂਤ ਨੇ ਹੱਥਾਂ 'ਚ ਬੜੀ ਤਾਕਤ ਹੈ ਇਹ ਦੋ ਹੱਥ ਹਜ਼ਾਰਾਂ ਹੱਥਾਂ ਨੂੰ ਮਜਬੂਰ ਕਰ ਸਕਦੇ ਨੇ ਹੱਥ ਜੋੜਨ ਦੇ ਇਹ ਦੋ ਹੱਥ ਇਤਨੇ ਮਜ਼ਬੂਤ ਨੇ ਹਜ਼ਾਰਾਂ ਸਿਰਾਂ ਨੂੰ ਝੁਕਾ ਸਕਦੇ ਨੇ ਸ਼ਤਰੀ ਫਿਰ ਜਿਹੜਾ ਬਾਰੀਕ ਕੰਮ ਨਾ ਕਰ ਸਕੇ ਅਕਲ ਨੂੰ ਵਗੇ ਕਰਨਾ ਉਹਦਾ ਸਵਾਲ ਨਹੀਂ ਹੱਥਾਂ ਨੂੰ ਮਜ਼ਬੂਤ ਕਰਨਾ ਹੋਵੇ ਉਹਦਾ ਸਵਾਹ ਨੇ ਹਰ ਵਕਤ ਭਾਰੀ ਵਜ਼ਨੇ ਕੰਮ ਦੇ ਚਪਨੇ ਆਪ ਨੂੰ ਲਈ ਰੱਖਣਾ ਜੈਸੇ ਸਾਰੇ ਸਰੀਰ ਦਾ ਵਜ਼ਨ ਸਿਰ ਦਾ ਹੱਥਾਂ ਦਾ ਪੇਟ ਦਾ ਕੌਣ ਚੁੱਕ ਦੇਣ ਪੈਰ ਜ਼ਾਤ ਨਹੀਂ ਹੈ ਸੂਦਰ ਕੋਈ ਯਾਦ ਨਹੀਂ ਹੈ ਪੈਰ ਸੂਦਰ ਨੇ ਪਰ ਸ਼ੂਦਰ ਦੀ ਮਾਨਤਾ ਹੈ ਸਿਰ ਨਹੀਂ ਪੂਜਿਆ ਜਾਂਦਾ ਹੱਥ ਨਹੀਂ ਪੂਜੇ ਜਾਂਦੇ ਚਰਨ ਹੀ ਪੂਜੇ ਜਾਂਦੇ ਇਹ ਵੀ ਮੈਲ ਚੁੱਕਦੇ ਭਾਰ ਚੁੱਕਦੇ ਪੇਟ ਦਾ ਵੀ ਭਾਰ ਚੁੱਕਿਆ ਹੱਥਾਂ ਦਾ ਵੀ ਭਾਰ ਚੁੱਕਿਆ ਸਿਰ ਦਾ ਵੀ ਭਾਰ ਚੁੱਕਿਆ ਵਜਨੇ ਕਮ ਭਾਰੇ ਕਮ ਇਹ ਨਾ ਕਰਨ ਸਾਰਾ ਸੰਸਾਰ ਰੁਕ ਜਾਏਗਾ ਕੋਈ ਮਕਾਨ ਨਾ ਬਣਾਵੇ ਕੋਈ ਮੋਏ ਡੋਰਾ ਦੀ ਖੱਲ ਨਾ ਲਾਵੇ ਜੁੱਤੀਆਂ ਨਾ ਬਣਾਵੇ ਕਪੜਾ ਨਾ ਬਣਾਵੇ ਇਹ ਤਾਣਾ ਬਣਾਵੇ ਇਹ ਸਭ ਵਜ ਨਹੀਂ ਕਮ ਸਨ ਭਾਰੀ ਕਮ ਸਨ ਤਾਂ ਸਿਰਫ ਸਿਰ ਵਾਲਾ ਕਿੱਥੇ ਰਵੇਗਾ ਸਿਰਫ ਹੱਥਾਂ ਵਾਲੇ ਦੀਆਂ ਲੋੜਾਂ ਕਿੱਥੋਂ ਪੂਰੀਆਂ ਹੋਣਗੀਆਂ ਇਸ ਵਾਸਤੇ ਜਿੰਨਾ ਜਿੰਨਾ ਮੁਲਕਾਂ ਸ਼ੋਧਰ ਦਾ ਕੀਰਤੀ ਬੰਦੇ ਦਾ ਸਤਿਕਾਰ ਹੋਇਆ ਸਨਮਾਨ ਹੋਇਆ ਉੱਥੇ-ਉੱਥੇ ਕਿਰਤ ਕਰਕੇ ਧੰਨਵਤ ਗਏ ਭਾਰਤ ਦਾ ਮਫਲੇ ਸੋਣਾ ਕਾਰਨ ਦੋ ਸਨ ਇੱਕ ਤੇ 1000 ਸਾਲ ਦੀ ਗੁਲਾਮੀ ਦੂਸਰਾ ਕਿਰਤੀ ਬੰਦਾ ਸ਼ੁੱਧ ਰਹਿ ਜੁਲਾਹਾ ਸ਼ੁੱਧ ਰਹਿ ਚਮਾਰ ਸ਼ੁੱਧ ਰਹਿ ਰਾਜ ਮਿਸਤਰੀ ਸ਼ੁੱਧ ਰਹਿ ਲੋਹਾਰ ਸ਼ੁੱਧ ਰਹਿ ਦਰਕਾਨ ਸ਼ੁੱਧ ਰਹਿ ਸਭ ਸ਼ੁੱਧ ਜੋ ਕਿਰਤ ਕਰਦੇ ਤੇ ਧਨ ਤੇ ਕਿਰਤ ਨਾਲ ਆਏ ਕਿਰਤੀ ਸ਼ੋਧਰ ਪਛੜ ਗਿਆ ਦੇਸ਼ ਨਹੀਂ ਤੇ ਦੇਸ਼ ਸਾਰੀ ਦੁਨੀਆ ਦੇ ਦੇਸ਼ਾਂ ਨਾਲੋਂ ਅੱਗੇ ਸੀ ਮੰਗੋਲ ਵੀ ਭਾਰਤ ਗਏ ਆਪਣੇ ਉਧਰ ਪੂਰਤੀ ਲਈ ਈਰਾਨ ਗਿਆ ਅਫਗਾਨਿਸਤਾਨ ਗਿਆ ਅਰਬ ਗਿਆ ਫਰੈਂਚ ਗਏ ਡੱਚ ਗਏ ਪੁਰਤਗੇਜ਼ ਗਏ ਅੰਗਰੇਜ਼ ਗਏ ਸਾਰਿਆਂ ਦੀ ਨਿਗਾਹ ਵਿੱਚ ਭਾਰਤ ਸੀ ਉਹ ਕੇਂਦਰ ਸੀ ਜੈਸੇ ਅੱਜ ਸਾਰਿਆਂ ਦੀ ਨਿਗਾਹ ਅਮਰੀਕਾ ਵੱਡੇ ਹੋਏ ਹੈ ਅਮਰੀਕਾ ਤੋਂ ਵੀ ਵੱਧ ਸੀ ਭਾਰਤ ਮੰਗੋਲ ਉੱਥੇ ਹੀ ਆਏ ਡੱਚ ਉੱਥੇ ਹੀ ਆਏ ਪੁਰਤਗੇਜ਼ ਉੱਥੇ ਹੀ ਆਏ ਅਫਗਾਨੇ ਉੱਥੇ ਆਏ ਉਜ਼ਬੇਕਿਸਤਾਨੀ ਔਰ 터ਕਸ਼ ਤੁਰਕੀ ਦੇ ਲੋਕ ਇਰਾਨੇ ਅਰਬੇਨ ਅਂਡਰੇਸ ਫਰੈਂਸ ਸਭ ਦੀ ਉਧਰ ਪੂਰਤੀ ਦਾ ਕੇਂਦਰ ਭਾਰਤ ਸੀ ਸੋਨੇ ਦੀ ਚੜੀ ਇੱਕ ਹਜ਼ਾਰ ਸਾਲ ਦੇ غلامੇ ਅਤੇ ਇੱਕ ਹਜ਼ਾਰ ਸਾਲ ਤੱਕ ਲੁਟੇਰੇ ਲੁੱਟਦੇ ਰਹੇ ਹੁਣ ਵੀ ਤੁਸੀਂ ਚਲੇ ਜਾ ਲੰਡਨ ਮੈਜ਼ਮ ਦੇ ਚ ਕਲਗੀ ਤੇ ਗੁਰੂ ਗੋਬਿੰਦ ਸਿੰਘ ਦੀ ਪਈ ਹੈ ਸੋਨੇ ਦੇ ਰਥ ਵੱਡੇ ਵੱਡੇ ਫਾਲ ਭਾਰਤ ਤੋਂ ਲਿਆਂਦੇ ਪੈਣ ਲਿਖਿਆ ਹੈ ਉੱਥੇ ਕੌਨ ਹੋਰ ਹੀਰਾ ਭਾਰਤ ਤੋਂ ਲੈਂਦਾ ਉੱਥੇ ਪਏ ਇਹ ਭਾਰਤ ਤੋਂ ਲੈਂਦੀਆਂ ਚੀਜ਼ਾਂ ਲੰਡਨ ਬੇਉਜ਼ਮ ਦੇ ਚੋਂ ਕੱਢ ਲਈਏ ਤੇ ਰਹਿੰਦਾ ਕੀ ਉੱਥੇ ਕੱਖ ਕੁਝ ਵੀ ਨਹੀਂ ਰਹਿੰਦਾ ਹਜ਼ਾਰਾਂ ਪਾਉਣ ਦੀ ਆਮਦ ਨੇ 10 ਪਾਉਣ ਟਿਕਟ ਹੈ ਜਾ ਕੇ ਦੇਖੋ ਕੌਨ ਹੋਰ ਹੀਰਾ ਸੋਨੇ ਦੇ ਥਾਲ ਸੋਨੇ ਦੇ ਰੱਥ ਹੀਰੇ ਮੋਤੀ ਇਹ ਸਭ ਉਥੋਂ ਲੈਂਦੇ ਹੈ ईरानी दे रहे तख्ते ताउस हिंदुस्तान तो लुट के ले गया नादर शाह उजबेकिस्तानी दे रहे तुर्कमेनिस्तानी दे रहे ईरानी दे रहे अफगानी दे रहे फिर का आए फ्रेंच आए डच आए पुर्तगेज आए फिर अंग्रेज आए एक हज़ार साल तक लुटते रहे एक हज़ार साल तक जिसनों लुटिया जाए तो रह की जाएगा फिर रह जाएगा फिर ਅਏ ਕੀ ਜੇ ਤੇ ਆਈ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਜਿਸ ਤਰ੍ਹਾਂ ਗਿਆਨੀ ਸੰਸ ਸਿੰਘ ਮਸਕੀਨ ਹਣੀ ਦੱਸਦੇ ਪਿਆ ਕਿ ਇਨਸਾਨ ਇੱਕ ਪੌਦਾ ਲਾਉਂਦਾ ਫਿਰ ਉਹ ਪੌਦਾ ਹੌਲੀ-ਹੌਲੀ ਜਵਾਨ ਹੁੰਦਾ ਤੇ ਉਹਦਾ ਫਲ ਖਾਂਦਾ ਕਈ ਵੇਲੇ ਇੰਜ ਵੀ ਹੁੰਦਾ ਕਿ ਜਿਹੜੇ ਮਨੁੱਖ ਨੇ ਪੌਦਾ ਲਾਇਆ ਹੁੰਦਾ ਉਹ ਉਹਦਾ ਫਲ ਆਪ ਨਹੀਂ ਖਾਂਦਾ ਕੋਈ ਦੂਸਰੇ ਖਾਂਦੇ ਆ ਲੇਕਿਨ ਕੀ ਹੈ ਕਿ ਉਹਦਾ ਸਲਾ ਉਹਨੂੰ ਮਿਲਦਾ ਲੇਕਿਨ ਇਨਸਾਨ ਜਿਹੜੇ ਕਰਮ ਕਰਦਾ ਉਹਦਾ ਫਲ ਉਹਨੂੰ ਹੀ ਖਾਣਾ ਪੈਣਾ ਜੇ ਤੇ ਚੰਗੇ ਕਰਮ ਕਰੇਗਾ ਤੇ ਉਹਨੂੰ ਚੰਗਾ ਫਲ ਮਿਲ ਜੇਗਾ ਤੇ ਜੇ ਮਾੜੇ ਕਰਮ ਕਰੇਗਾ ਤੇ ਫਿਰ ਉਹਦੀ ਸਜ਼ਾ ਵੀ ਉਹਨੂੰ ਹੀ ਲੈਣੀ ਪੈਣੀ ਹੈ ਇਹ ਨਹੀਂ ਹੈ ਕਿ ਜੇ ਚੰਗੇ ਕਰਮ ਤੁਸੀਂ ਕਰੋ ਤੇ ਤੁਹਾਡੇ ਪੁੱਤਰ ਨੂੰ ਉਹਦੇ ਹਜ਼ਰ ਮਿਲੇਗਾ ਨਹੀਂ ਚੰਗੇ ਕਰਮ ਤੁਸੀਂ ਕਰਨਦੇ ਹੋ ਤੇ ਉਹਦਾ ਜਿਹੜਾ ਸਿਲਾ ਉਹ ਵੀ ਤੁਹਾਨੂੰ ਮਿਲੇਗਾ ਉਹਦਾ ਹਜ਼ਰ ਵੀ ਤੁਹਾਨੂੰ ਹੀ ਮਿਲੇਗਾ ਤੇ ਜੇ ਤੁਸੀਂ ਮਾੜੇ ਕਰਮ ਕੀਤੇ ਹੈ ਨਾ ਤੇ ਮਾੜੇ ਕੰਮ ਕੀਤੇ ਹੈ ਤੇਉਂ ਦੀ ਸਜ਼ਾ ਵੀ ਤੁਹਾਨੂੰ ਮਿਲੇਗੀ ਇਹ ਨਹੀਂ ਕਿ ਮਾੜੇ ਕਰਮ ਤੁਸੀਂ ਕੀਤੇ ਤੇ ਸਜ਼ਾ ਜਿਹੜੀ ਤੁਹਾਡੇ ਪੁੱਤਰ ਨੂੰ ਮਿਲੇਗੀ ਨਹੀਂ ਜਿੰਨੇ ਜੋ ਕਰਮ ਕੀਤੇ ਐ ਉਹਨੂੰ ਉਸ ਦੇ ਮੁਤਾਬਕ ਸਜ਼ਾ ਜਜ਼ਾ ਮਿਲੇਗੀ ਇਸ ਕਰਕੇ ਵੀਰੋ ਕੋਸ਼ਿਸ਼ ਕਰੋ ਇਹ ਜਿਹੜੀ ਜ਼ਿੰਦਗੀ ਰੱਬ ਸੋਹਣੇ ਨੇ ਅੱਲਾ ਸੋਹਣੇ ਨੇ ਸਾਨੂੰ ਦਿੱਤੀ ਹੈ ਨਾ ਇਹਦੇ ਵਿੱਚ ਚੰਗੇ ਤੇ ਨੇਕ ਕਰਮ ਕਰਨ ਦੀ ਕਿਉਂਕਿ ਜ਼ਿੰਦਗੀ ਜਿਹੜੀ ਨਾ ਇੱਕ ਇਮਤਿਹਾਨ ਦੀ ਜਗਾ ਵੈ ਜਿਸ ਤਰ੍ਹਾਂ ਕੋਈ ਵੀ ਬੱਚਾ ਜਿਹੜਾ ਹੁੰਦਾ ਨਾ ਉਹ ਇਮਤਿਹਾਨ ਨੀ ਮਰਕਜ਼ ਦੇ ਵਿੱਚ ਪੇਪਰ ਪਾਉਣ ਜਾਂਦਾ ਨਾ ਤੇ ਜੇ ਉਹ ਚੰਗੇ ਸਵਾਲ ਕਰਕੇ ਆਏਗਾ ਤੇ ਚੰਗੇ ਨੰਬਰਾਂ 'ਚ ਪਾਸ ਹੋ ਜਾਏਗਾ ਤੇ ਜੇ ਖਾਲੀ ਛੱਡ ਕੇ ਆ ਜਾਏਗਾ ਤੇ ਉਹ ਫੇਲ ਹੋ ਜਾਏਗਾ ਰਿਜ਼ਲਟ ਵਾਲੇ ਦਿਨ ਇਸੇ ਤਰ੍ਹਾਂ ਜਿੱਦਨ ਇਨਸਾਨ ਦਾ ਨਾਮਾ-ਏ-ਮਾਲ ਖੋਲਣਾ ਵੈ ਇਨਸਾਨ ਦੇ ਜਿਹੜੇ ਜੋ ਵੀ ਉਹਨੇ ਕਰਮ ਕੀਤੇ ਆਉਂਦੇ ਬਾਰੇ ਪੁੱਛ ਦੱਸ ਹੋਣੀ ਐ ਤੇ ਜੇ ਇਸ ਦੁਨੀਆ ਦੇ ਉੱਤੇ ਚੰਗੇ ਕਰਮ ਕੀਤੇ ਹੋਣਗੇ ਤੇ ਦੂਸਰੀ ਜ਼ਿੰਦਗੀ ਦੇ ਵਿੱਚ ਕਾਮਯਾਬ ਹੋ ਜਾਏਗਾ ਤੇ ਜੇ ਇਸ ਦੁਨੀਆ ਦੇ ਵਿੱਚ ਮਾੜੇ ਕਰਮ ਕੀਤੇ ਹੋਏਗੇ ਲੋਕਾਂ ਨੂੰ ਸਤਾਇਆ ਹੋਏਗਾ ਲੋਕਾਂ ਨੂੰ ਜਿਹੜੇ ਉਹਨਾਂ ਦਾ ਹੱਕ ਖਾਦਾ ਹੋਏਗਾ ਲੋਕਾਂ ਬਾਰੇ ਮਾੜੀ ਸੋਚ ਨਹੀਂ ਰੱਖੀ ਹੋਏਗੀ ਤੇ ਫੇ ਸਮਝ ਲਓ ਕਿ ਦੂਸਰੇ ਜਹਾਨ ਦੇ ਵਿੱਚ ਤੁਸੀਂ ਫੇਲ ਹੋ ਜਾਓਗੇ ਫਿਰ ਤੁਹਾਨੂੰ ਤੁਹਾਡੇ ਕਰਮਾਂ ਦੀ ਸਜ਼ਾ ਮਿਲੇਗੀ ਇਸ ਕਰਕੇ ਵੀਰੋ ਇਸ ਜ਼ਿੰਦਗੀ بار بار ਨਹੀਂ ਮਿਲਦੀ ਇਸ ਜ਼ਿੰਦਗੀ ਤੇ ਗੇ ਦੁਨੀਆ ਤੇ ਗੇ ਰਾਈ ਹੋ ਰੱਬ ਨੇ ਤੁਹਾਨੂੰ ਜ਼ਿੰਦਗੀ ਦਿੱਤੀ ਹੈ ਤੇ ਕੋਸ਼ਿਸ਼ ਕਰੋ ਦੂਸਰਿਆਂ ਦਾ ਭਲਾ ਕਰਨ ਦੀ ਤੇ ਚੰਗੇ ਕਰਮ ਕਰਨ ਦੀ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟਸ ਕਰਕੇ ਆਪਣੀ رائے ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਰੱਖਿਓ ਤੇ ਸਾਰਾ ਖਿਆਲ ਰੱਬ ਰੱਖਾ